ਵੀ ਬੱਤ ਮੇਰੀ ਗੱਲ ਸੁਣ, ਜਿੱਡੀ ਤੇਰੀ ਠੁੱਕ ਐ, ਤੇਰੇ ਤਾਂ ਸਾਰੇ ਘਰ ਤੇ ਕਬਜ਼ਾ ਹੋਣਾ ਚਾਹੀਦਾ ਸੀ ਹੈ।
ਇਹ ਤਾਂ ਗੱਲ।
ਵਿਆਹ 'ਚ ਕੱਸ 'ਚ ਤੇਰੇ ਹੋਣਾ ਚਾਹੀਦਾ ਪੈਸੇ ਵਾਲਾ ਝੋਲਾ।
ਯਾਰ ਝੋਲਾ ਹੈਗਾ।
ਪੈਸੇ ਵਾਲਾ ਜਿਹੜਾ ਬਾਪੂ ਕੋਲ ਹੁੰਦਾ, ਬੋਲਦਾ ਹੁੰਦਾ, ਮੈਂ ਇੱਕ ਜੇ ਜਗ੍ਹਾ ਦੂਲੇ ਕੇ ਪਾਪਾ ਉਹ ਆ ਜਿਹੜਾ ਪੈਸਾ ਦੇਣਾ, ਬੱਟਰਾਂ ਨੂੰ ਪੈਸਾ ਦੇਣਾ ਤੂੰ ਦੇਵੇਂ, ਲਾਗੀਆਂ ਨੂੰ ਦੇਣਾ ਤੂੰ ਦੇਵੇਂ, ਹੈ ਸਾਰੇ ਕਾਰ ਵਿਹਾਰ 'ਚ ਪੈਸੇ ਦੇਣੇ ਤੂੰ ਇੱਥੋਂ ਕੱਸ ਚੋਂ ਕੱਢਿਆ, ਖੋਲਿਆ, ਦਿੱਤਾ, ਤੇਰੇ ਕੋਲ ਹੋਣਾ ਚਾਹੀਦਾ। ਇਹ ਹੁੰਦੀ ਆ ਪਾਵਰ। ਕੀ ਪਾਵਰ ਤੇਰੀ?
ਗੱਲ ਤਾਂ ਤੇਰੀ ਸਹੀ ਹੈ।
ਮੈਂ ਬਈ ਵੀਰਾ ਗੱਲਾਂ ਸਹੀ ਕਰਦਾ ਬਾਈ, ਵੀਰਾ ਤਾਂ ਸਹੀ ਕਰਦਾ, ਬੰਦੇ ਗਲਤ ਸਮਝ ਜਾਂਦੇ ਨੇ। ਹੁਣ ਸਮਝਣਾ ਮੈਂ ਕੀ ਕਰਾਂ ਜੇ ਦੱਸ ਮੇਰਾ ਕੀ ਕਸੂਰ ਆ? ਯਾਰ ਕੋਈ ਨਾ, ਪਹਿਲਾਂ ਮੇਰੀ ਸੁਣ ਗੱਲ, ਇਹ ਕਰ ਤੂੰ ਕੰਮ ਕਰ ਜਾ, ਪੈਸਾ ਤੇ ਲੱਭਦੇ ਹੱਥ ਥੱਲੇ ਕਰ ਮੇਰਾ ਵੀਰ। ਵਿਆਹ 'ਚ ਤੇਰੀ ਠੁੱਕ ਹੋਊ, ਫੇਰ ਵਿਆਹ 'ਚ ਸਾਰਿਆਂ ਦੀ ਠੁੱਕ ਹੋਊ ਹੈ।
ਪੈਸਾ ਮੈਂ ਹੁਣੀ ਹੱਥ ਥੱਲੇ ਕਰਦਾ ਪੈਸੇ।
ਤੇ ਆਪਾਂ ਚੱਲਦੇ ਆ ਸੁਨਾਮ, ਫਿਰ ਕੱਪੜਾ ਲੀੜਾ ਲੈ ਕੇ ਆਉਂਦੇ ਆ।
ਮੈਂ ਘਰੋਂ ਮੰਗਦਾ ਪੈਸੇ।
ਮੰਗੇਗਾ ਹੱਥ ਤੇਰਾ ਬਾਜੇ ਬੇੜਾ, ਤੂੰ ਕਹ ਮੈਂ ਪੈਸੇ ਲੈ ਕੇ ਆਉਣਾ।
ਮੈਂ ਲੈ ਕੇ ਆਉਣਾ। ਉਹ ਨਹੀਂ, ਪੈਸੇ ਲੈ ਕੇ ਆਉਣਾ ਮੈਂ ਘਰੋਂ।
ਹਾਂ ਹਾਂ ਹਾਂ
ਨਾਲ ਤਾਂ ਛਨਾਮ ਚੱਲਦੇ ਆ, ਨਾਲ ਤਾਂ ਤੈਨੂੰ ਚਾਰ ਪਿਆ ਕੇ ਲਿਆਊ ਮੱਠੀ ਨਾਲ, ਠੀਕ ਆ?
ਹਾਂ, ਕਾਹਦੇ ਜ਼ੋਰ ਤੇ ਲੈ ਕੇ ਆਏਗਾ ਪੈਸਾ ਦੱਸ?
ਨਾਲੇ ਕੱਪੜਾ ਮੈਂ ਦਵਾਂ। ਹਿੱਕ ਦੇ ਜ਼ੋਰ ਤੇ ਪੈਸੇ ਲਿਆਉਂ ਘਰੋਂ।
ਇੱਕ ਤਾਂ ਗੰਜਰ ਦਾ ਵਿੱਚ ਬੜੀ ਪਈ ਆ ਤੇਰੀ।
ਨਾਲੇ ਤਾਂ ਤੈਨੂੰ ਦਬਾਉਂ ਚਾਰ ਛੁੱਟ, ਨਾਲੇ ਮੈਂ ਆਪ ਲਿਆਉਂ।
ਆ ਜਾ, ਸੂਟ ਨਹੀਂ ਲੈਂਦਾ ਮੈਂ।
ਓਏ ਕੱਪੜੇ ਕਹਿਣਾ ਮੈਂ ਗਾਜਾ ਖੜਾ ਕਰ ਮੈਨੂੰ।
ਆ ਜਾ ਆ ਜਾ, ਇੱਕ ਭਾਗੂ ਵਾਸਤੇ ਲੈ ਲਾਂਗੇ।
ਭਗਵਾ ਤੇ ਕੋਟੀ ਕਹਿੰਦਾ ਸੀ ਉਹ ਹੈ।
ਹਾਂ ਭਾਗੂ ਮੈਂ ਦੇਊਂਗਾ ਮੇਰੇ ਯਾਰ ਨੂੰ ਲੈ ਕੇ। ਆਓ ਮਸਾ ਮਸਾ ਦੇਖ ਲੈ।
ਓਏ ਐ ਜਦ ਹੁਣ ਇਹਦੇ ਕਿਹੜਾ ਮਾਂ ਬਾਪ ਨੇ ਲੈ ਕੇ ਦੇਣੇ ਨੇ।